ਤੇਰੇ ਵੱਡੇ ਮਾਮੇ ਕੇ ਪਿੰਡ ਚੱਲੀ ਆਂ ਤੇ ਵੱਡੇ ਮਾਮੇ ਦੀ ਰੱਖੜੀ ਬੰਨ੍ਹ ਕੇ ਮੈਂ ਆ ਜਾਣਾ ਵਾ, ਤੇ ਮਗਰੋਂ ਮੇਰੇ ਲੜੀ ਨਾ ਜਾਇਓ।
ਮੰਮੀ, ਛੋਟੇ ਮਾਮੇ ਦੇ ਨਹੀਂ ਬੰਨ੍ਹਣੀ?
ਨਹੀਂ ਪੁੱਤ, ਤੇਰੀ ਛੋਟੀ ਮਾਮੀ ਕੇ ਨਾ ਨਖਰੇ ਬਹੁਤ ਕਰਦੇ ਆ, ਇਸ ਕਰਕੇ ਤੇਰੇ ਵੱਡੇ ਮਾਮੇ ਦੀ ਰੱਖੜੀ ਬੰਨ੍ਹ ਕੇ ਮੈਂ ਸ਼ਾਮ ਨੂੰ ਘਰੇ ਆ ਜਾਣਾ।
ਹੈਂ, ਵੱਡੀ ਭੈਣ?
ਓ ਹਾਏ ਦੀਦੀ, ਤੁਸੀਂ ਆ ਗਏ?
ਰੱਖੜੀ ਦੇ ਦਿਨ ਸੀ, ਅੱਜ ਤਾਂ ਆਉਣਾ ਹੀ ਸੀ।
ਕੰਮੋ, ਓ ਕੰਮੋ, ਓਏ ਵੱਡੀ ਭੈਣ ਆ ਗਈ ਆ ਤੇ ਉਹ ਛੋਟੇ ਵੱਲ ਗਈ ਆ ਤੇ ਆਪਣੇ ਵੱਲ ਵੀ ਆਊਗੀ। ਇੰਜ ਕਰ, ਤੂੰ ਚਾਹ ਧਰ ਲਾ ਤੇ ਮੈਂ ਮਠਿਆਈ ਤੇ ਦੁੱਧ ਲੈ ਕੇ ਆਉਣਾ।
ਠੀਕ ਆ ਜੀ।
ਓ ਬੱਲੇ, ਹੋਰ ਸੁਣਾ ਭੈਣੇ, ਆ ਗਈ ਆ?
ਹਾਂਜੀ ਹਾਂਜੀ ਵੀਰੇ।
ਠੀਕ ਆ? ਉਹ ਘਰੇ ਸਾਰੇ ਠੀਕ ਆ?
ਵਧੀਆ ਵਧੀਆ।
ਲੈ ਭੈਣੇ, ਪਹਿਲਾਂ ਚਾਹ ਪੀ, ਫਿਰ ਆਪਾਂ ਰੱਖੜੀ ਬੰਨ੍ਹਦੇ ਆਂ। ਲੈ ਭੈਣੇ, ਹੁਣ ਬੰਨ੍ਹ ਰੱਖੜੀ। ਧੰਨਵਾਦ ਭੈਣੇ। ਆ ਲੈ ਭੈਣੇ, ਤੇਰਾ ਰੱਖੜੀ ਬੰਨ੍ਹਣ ਦਾ ਸ਼ਗਨ।
ਇਹਦੀ ਕੀ ਲੋੜ ਸੀ ਵੀਰੇ?
ਆ ਕੋਈ ਨਾ, ਕੋਈ ਨਾ, ਰੱਖ ਲਾ ਭੈਣੇ। ਆ ਦਿਨ ਤਿਉਹਾਰ ਦੇ ਬਹਾਨੇ ਧੀਆਂ ਧਿਆਣੀਆਂ ਨੂੰ ਕੁਝ ਦਿੱਤਾ ਜਾਂਦਾ।
ਚੱਲ ਠੀਕ ਹੈ ਵੀਰੇ, ਮੈਂ ਚੱਲਦੀ ਆਂ।
ਉਹ ਠੀਕ ਆ ਭੈਣੇ, ਚੱਲ ਧਿਆਨ ਨਾਲ ਜਾਈਂ।
ਭੈਣ ਤਾਂ ਚਲ ਗਈ ਆ, ਕੀ ਗੱਲ ਆਪਣੇ ਘਰੇ ਨਹੀਂ ਆਈ?
ਨਹੀਂ ਜੀ।
ਕੋਈ ਆਇਆ ਲੱਗਦਾ ਬਾਹਰ। ਭੈਣ ਆ ਗਈ? ਹੋਰ ਭੈਣੇ ਠੀਕ ਆ?
ਹਾਂਜੀ, ਹਾਂਜੀ।
ਆ ਤੂੰ ਅੰਦਰ ਆ। ਕੰਮੋ, ਦੇਖ ਭੈਣ ਆ ਗਈ।
ਹਾਏ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ।
ਠੀਕ ਆ?
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਈ।
ਲੈ ਆਓ।
ਲੈ ਭੈਣੇ, ਤੂੰ ਅੱਡੇ ਤੋਂ ਤੁਰ ਕੇ ਹੀ ਆ ਗਈ ਆਂ। ਤੂੰ ਮੈਨੂੰ ਸੁਨੇਹਾ ਲਾ ਦਿੰਦੀ, ਮੈਂ ਆ ਜਾਂਦਾ।
ਲੈ ਵੀਰੇ, ਭਰਾ ਦੇ ਘਰ ਨੂੰ ਆਉਂਦੇ ਕੋਈ ਵਾਟ ਲੱਗਦੀ ਆ?
ਇਹ ਤਾਂ ਹੈ। ਹੋਰ ਭਾਜੀ ਹੁਣੀ ਠੀਕ ਆ? ਬੱਚੇ ਕਿਵੇਂ?
ਸਭ ਠੀਕ ਆ। ਤੂੰ ਸੁਣਾ, ਕਿੱਦਾਂ, ਠੀਕ ਆ ਤੂੰ?
ਲੈ, ਆਪਾਂ ਵਧੀਆ, ਆਪਾਂ ਨੂੰ ਕੀ ਹੋਣਾ।
ਹੋਰ ਵੀਰੇ, ਛੋਟੇ ਵੀਰੇ ਹੁਣੀ ਕਿਵੇਂ ਆ?
ਹਾਂ ਹਾਂ ਭੈਣੇ, ਛੋਟੇ ਹੁਣੀ ਵਧੀਆ, ਆਈ ਜਾਈਦਾ ਉਹਨਾਂ ਦੇ ਘਰ।
ਠੀਕ ਠਾਕ ਆ? ਕਿਉਂ ਵੀਰੇ ਝੂਠ ਬੋਲਦਾ? ਜੇ ਤੁਹਾਡੀ ਬੋਲਚਾਲ ਹੁੰਦੀ ਤਾਂ ਆਹ ਹਾਲ ਨਾ ਹੁੰਦੇ।
ਨਹੀਂ ਨਹੀਂ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਮੈਂ ਸਭ ਜਾਣਦੀ ਆਂ। ਆਪਣੀ ਨੌਕਰੀ ਤੂੰ ਛੋਟੇ ਵੀਰੇ ਨੂੰ ਦੇਤੀ, ਆਪ ਤੂੰ ਦਿਹਾੜੀਆਂ ਕਰਦਾ ਫਿਰਦਾ ਤੇ ਉਹ ਅੱਜ ਤੇਰਾ ਹਾਲ ਵੀ ਨਹੀਂ ਪੁੱਛਦੇ।
ਨਹੀਂ ਨਹੀਂ ਭੈਣੇ, ਭੈਣ ਭਰਾ ਤਾਂ ਦੁੱਖ ਸੁੱਖ ਦੇ ਸਾਂਝੇ ਹੁੰਦੇ ਆ। ਨਾਲੇ ਬਾਪੂ ਦੇ ਜਾਣ ਮਗਰੋਂ ਤੁਹਾਡੇ ਤੋਂ ਇਲਾਵਾ ਮੇਰਾ ਹੈ ਹੀ ਕੌਣ? ਜੇ ਮੇਰੇ ਹੁੰਦਿਆਂ ਤੁਸੀਂ ਵੀ ਰੁਲ ਜਾਂਦੇ ਤਾਂ ਮੈਨੂੰ ਸਿਆਣਾ ਕਿਹਨੇ ਕਹਿਣਾ ਸੀ? ਨਾਲੇ ਭੈਣੇ, ਮੈਂ ਜਿਵੇਂ ਦਾ ਵੀ ਆ, ਆਪਦੇ ਘਰੇ ਰਾਜਾ ਆਂ।
ਚੱਲ ਛੱਡ ਭੈਣੇ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆਂ, ਮੈਂ ਤੇਰੇ ਲਈ ਚਾਹ ਲੈ ਕੇ ਆਈ।
ਭੈਣੇ ਤੂੰ ਬੈਠ, ਮੈਂ 1 ਮਿੰਟ ਆਇਆ।
ਕੰਮੋ, ਤੇਰੇ ਕੋਲ ਪੈਸੇ ਕਿੰਨੇ ਆ?
300 ਰੁਪਈਆ।
300 ਤੇਰੇ ਕੋਲੇ, 200 ਮੇਰੇ ਕੋਲੇ। ਆਪਾਂ ਨਾ ਭੈਣ ਨੂੰ ਲੱਕੜੀ ਬਣਾਈ ਦਾ 500 ਰੁਪਇਆ ਸ਼ਗਨ ਦੇ ਦਿੰਨੇ, ਠੀਕ ਆ?
ਵੀਰੇ ਆ ਜਾ, ਰੱਖੜੀ ਬਣਾ ਲਾ, ਫੇਰ ਨਾ ਮੈਂ ਜਾਣਾ ਆ।
ਐਨੀ ਕਾਹਦੀ ਗੱਲ ਹੀ ਆ, ਤੂੰ ਅੱਜ ਰੁਕ ਜਾ।
ਵੀਰੇ ਤੈਨੂੰ ਤਾਂ ਪਤਾ, ਉਹਨਾਂ ਨੂੰ ਵੀ ਮੈਂ ਹੀ ਸੰਭਾਲਣਾ। ਲਿਆ ਵੀਰੇ ਗੁੱਟ ਕਰ, ਮੈਂ ਤੇਰੇ ਰੱਖੜੀ ਬੰਨਾਂ।
ਲੈ ਭੈਣੇ, ਤੇਰਾ ਸ਼ਗਨ।
ਨਹੀਂ ਵੀਰੇ, ਮੈਂ ਇਹ ਸਭ ਕੁਝ ਨਹੀਂ ਲੈਣਾ।
ਨਹੀਂ ਨਹੀਂ ਭੈਣੇ, ਇਹ ਤਾਂ ਰਿਵਾਜ ਆ, ਇਹਦਾ ਤੈਨੂੰ ਲੈਣਾ ਹੀ ਪੈਣਾ, ਨਾਲੇ ਮੈਂ ਵਾਪਸ ਵੀ ਨਹੀਂ ਲੈਣਾ।
ਚੱਲ ਠੀਕ ਆ ਵੀਰੇ, ਮੈਂ ਹੁਣ ਘਰੇ ਜਾਣਾ।
ਕੀ ਗੱਲ ਭੈਣੇ, ਛੋਟੇ ਭਰਾ ਵੱਲ ਨਹੀਂ ਜਾਣਾ?
ਵੀਰੇ ਤੈਨੂੰ ਪਤਾ ਤਾਂ ਹੈ।
ਭੈਣੇ, ਨੋਹਾਂ ਨਾਲੋਂ ਨਾ ਕਦੇ ਮਾਸ ਅਲੱਗ ਨਹੀਂ ਹੁੰਦਾ, ਤੂੰ ਇੱਕ ਵਾਰੀ ਜਾ ਕੇ ਆ।
ਚੱਲ ਠੀਕ ਆ ਵੀਰੇ, ਜੇ ਤੂੰ ਬਾਹਲਾ ਕਹਿਣਾ ਤਾਂ ਮੈਂ ਜਾ ਆਉਂਦੀ ਆ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਤੇਰਾ ਵੀਰਾ ਘਰ ਹੈ ਨੀਗਾ, ਕੱਲ ਨੂੰ ਆਊਗਾ, ਜ਼ਰੂਰੀ ਕੰਮ ਗਿਆ।
ਭਾਬੀ, ਮੈਂ ਤਾਂ ਵੀਰੇ ਦੀ ਰੱਖੜੀ ਬੰਨਣੀ ਸੀ।
ਰੱਖੜੀ ਤਾਂ ਵੱਡੀ ਬੰਨ ਗਈ ਆ, ਨਾਲੇ ਇੰਨੀਆਂ ਰੱਖੜੀਆਂ ਬੰਨ ਕੇ ਗੁੱਟ ਭਰਨਾ। ਚਾਹ ਪੀਣੀ ਆ ਤਾਂ ਆ ਜਾ।
ਚੱਲ ਕੋਈ ਨਾ ਭਾਬੀ, ਮੈਂ ਚੱਲਦੀ ਆ।
ਸਤਿ ਸ਼੍ਰੀ ਅਕਾਲ ਭੈਣੇ। ਹਾਂ ਭੈਣੇ, ਰਿਪੋਰਟਾਂ ਤਾਂ ਆ ਗਈਆਂ। ਡਾਕਟਰ ਕਹਿੰਦਾ 1 ਕਰੋੜ ਰੁਪਈਏ ਦਾ ਟੀਕਾ ਲੱਗਣਾ। ਤੈਨੂੰ ਪਤਾ ਭੈਣੇ, ਮੇਰੀ ਤਾਂ ਆਪਣੀ ਆਈ ਚਲਾਈ ਆ। ਠੀਕ ਆ ਭੈਣੇ।
ਇਹਨਾਂ ਦੀ ਤਬੀਅਤ ਤਾਂ ਜ਼ਿਆਦਾ ਖਰਾਬ ਲੱਗਦੀ ਆ, ਮੈਂ ਵੀਰੇ ਨੂੰ ਬੁਲਾ ਕੇ ਲਿਆਉਣੀ ਆ।
ਵੀਰੇ।
ਹਾਂ ਪੁੱਤ, ਕੀ ਗੱਲ ਆ?
ਉਹਨਾਂ ਦੀ ਨਾ ਤਬੀਅਤ ਬਹੁਤ ਖਰਾਬ ਆ, ਤੁਸੀਂ ਜਲਦੀ ਮੇਰੇ ਨਾਲ ਘਰ ਚੱਲੋ।
ਚੱਲ ਚੱਲ।
ਵਾਹਿਗੁਰੂ, ਹਾਏ ਓਏ ਰੱਬਾ। ਹੈਂ, ਅੱਜ 2 ਮਹੀਨੇ ਹੋ ਗਏ, ਵੱਡੇ ਨੂੰ ਪਤਾ ਮੈਂ ਕਿੰਨਾ ਬਿਮਾਰ ਆ, ਪਰ ਉਹਨੇ ਆਣ ਕੇ ਮੇਰਾ ਇੱਕ ਵਾਰੀ ਹਾਲ ਤੱਕ ਨਹੀਂ ਪੁੱਛਿਆ ਕਿ ਮੈਂ ਮਰਿਆ ਕਿ ਮੈਂ ਜਿਉਂਦਾ ਆ। ਚੱਲ ਇਦਾਂ ਕਰਦਾ, ਉਹਨੂੰ ਮਿਲ ਕੇ ਆਉਣਾ, ਉਹਦੇ ਘਰੇ ਜਾ ਕੇ ਆਉਣਾ। ਉਹ ਵੱਡੇ, ਉਹ ਜੀਤੇ।
ਬਾਈ, ਕੌਣ ਜੀਤਾ ਜੀ?
ਉਹ ਬਾਈ, ਇਹ ਤਾਂ ਮੇਰੇ ਵੱਡੇ ਭਰਾ ਦਾ ਘਰ ਆ। ਵੱਡਾ ਭਰਾ ਕਿੱਥੇ ਆ?
ਬਾਈ, ਉਹ ਤਾਂ 2 ਮਹੀਨੇ ਪਹਿਲਾਂ ਹੀ ਘਰ ਵੇਚ ਗਿਆ ਜੀ।
ਘਰ ਵੇਚ ਗਿਆ? ਉਹਨੂੰ ਇਹੋ ਜਿਹੀ ਕੀ ਲੋੜ ਪੈ ਗਈ ਕਿ ਘਰ ਹੀ ਵੇਚਤਾ?
ਬਾਈ, ਤੇਰੇ ਇਲਾਜ ਵਾਸਤੇ ਉਹਨੂੰ ਪੈਸੇ ਚਾਹੀਦੇ ਸੀਗੇ, ਆਪਦਾ ਇੱਕ ਕਿੱਲਾ ਤੇ ਘਰ ਮੈਨੂੰ ਵੇਚ ਗਿਆ।
ਵਾਕਿਆ ਹੀ ਬਈ, ਸਿਆਣਿਆਂ ਨੇ ਸੱਚ ਕਿਹਾ ਕਿ ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾ। ਥੋੜੇ ਕੁ ਪੈਸਿਆਂ ਦੇ ਲਾਲਚ ਨੂੰ ਮੈਂ ਕਿੱਡਾ ਪਾਪੀ ਬਣ ਗਿਆ ਤੇ ਆਪਣੇ ਭੈਣਾਂ ਭਰਾਵਾਂ ਨੂੰ ਹੀ ਭੁੱਲ ਗਿਆ। ਅਖੀਰੀ ਮੇਰੇ ਭੈਣ ਭਰਾ ਹੀ ਮੇਰੇ ਕੰਮ ਆਏ। ਸਿਆਣਿਆਂ ਨੇ ਸੱਚ ਹੀ ਕਿਹਾ ਕਿ ਜਿੱਥੇ ਆਪਣੇ ਭੈਣ ਭਰਾ ਨਾਲ ਖੜਦੇ ਨੇ ਨਾ, ਉੱਥੇ ਪੈਸਾ ਨਹੀਂ ਖੜਦਾ।
ਤੇ ਵੱਡੇ ਭਰਾ ਨੇ ਇਹ ਸਾਬਤ ਕਰਤਾ ਕਿ ਨਹੁੰਆਂ ਨਾਲੋਂ ਮਾਸ ਕਦੇ ਵੱਖ ਨਹੀਂ ਹੁੰਦੇ।